ਤੁਹਾਡੇ ਆਪਣੇ ਸ਼ਹਿਰ ਬੰਗਾ ਦੇ ਵਿੱਚ ਹੁਣ ਖੁੱਲ ਚੁੱਕਾ ਹੈ ਭੰਗੂ ਕੋਰੀਅਰ ਸਰਵਿਸ। ਫਗਵਾੜਾ ਤੋਂ ਆਉਂਦੇ ਰੋਡ ਬੰਗਾ ਸ਼ਹਿਰ ਨੂੰ, ਤੁਸੀਂ ਨਵਾਂ ਸ਼ਹਿਰ ਤੋਂ ਆਉਂਦੇ ਸਾਈਡ ਬੰਗਿਆਂ ਜਿਹੜੇ ਆ ਪੁਲ ਤੇ ਨਹੀਂ ਚੜਨਾ, ਬੰਗਾ ਗੜਸ਼ੰਕਰ ਰੋਡ ਤੇ ਜਿੱਥੇ ਕਿ ਭੰਗੂ ਕੋਰੀਅਰ ਸਰਵਿਸ ਵਾਲਿਆਂ ਦੀ ਸ਼ਾਪ ਹੈ। ਅਸੀਂ ਖੜੇ ਆ ਫਗਵਾੜਾ ਤੋਂ ਆਉਂਦੇ ਰੋਡ ਬੰਗਾ ਸ਼ਹਿਰ ਨੂੰ, ਜਿੱਥੇ ਕਿ ਬੰਗਾ ਸ਼ਹਿਰ ਦੀ ਐਂਟਰੀ ਰੋਡ ਹੈ ਔਰ ਬੰਗਾ ਤੁਹਾਡੇ ਆਪਣੇ ਸ਼ਹਿਰ ਬੰਗਾ ਦੇ ਵਿੱਚ ਹੁਣ ਖੁੱਲ ਚੁੱਕਾ ਹੈ ਭੰਗੂ ਕੋਰੀਅਰ ਸਰਵਿਸ ਵਾਲਿਆਂ ਦਾ ਹੀ ਸ਼ਾਪ, ਜਿੱਥੇ ਕਿ ਘੱਟ ਸ- ਅਹ ਰੇਟਾਂ ਦੇ ਵਿੱਚ ਵੱਧ ਸਮਾਨ ਵਿਦੇਸ਼ਾਂ ਦੇ ਵਿੱਚ ਭੇਜਿਆ ਜਾਂਦਾ ਹੈ। ਅਸੀਂ ਖੜੇ ਆ ਇਸ ਵੇਲੇ ਨਵਾਂ ਸ਼ਹਿਰ ਤੋਂ ਆਉਂਦੇ ਰੋਡ ਬੰਗਾ ਸਾਈਡ ਉੱਤੇ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿ ਕਿਤੇ ਤੁਸੀਂ ਭੁੱਲ ਨਾ ਜਾਇਓ ਬੰਗਾ ਸ਼ਹਿਰ ਦੇ ਵਿੱਚ ਭੰਗੂ ਕੋਰੀਅਰ ਸਰਵਿਸ ਵਾਲਿਆਂ ਨੂੰ, ਜੋ ਕਿ ਘੱਟ ਪੈਸਿਆਂ ਦੇ ਵਿੱਚ ਵੱਧ ਸਮਾਨ ਵਿਦੇਸ਼ਾਂ ਵਿੱਚ ਭੇਜਦੇ ਨੇ। ਤੁਸੀਂ ਨਵਾਂ ਸ਼ਹਿਰ ਤੋਂ ਆਉਂਦੇ ਸਾਈਡ ਬੰਗਿਆਂ ਜਿਹੜੇ ਆ ਪੁਲ ਤੇ ਨਹੀਂ ਚੜਨਾ, ਬੰਗਾ ਸ਼ਹਿਰ ਦੀ ਸਰਵਿਸ ਰੋਡ ਤੇ ਆਉਣਾ ਹੈ ਔਰ ਅੱਗੇ ਤੁਹਾਨੂੰ ਗੜਸ਼ੰਕਰ ਚੌਕ ਵਿੱਚ ਭੰਗੂ ਕੋਰੀਅਰ ਸਰਵਿਸ ਵਾਲਿਆਂ ਦੀ ਸ਼ਾਪ ਜਿਹੜੀ ਹੈ ਉਹ ਮਿਲ ਜਾਏਗੀ ਔਰ ਤੁਸੀਂ ਉੱਥੇ ਵਿਜ਼ਿਟ ਜ਼ਰੂਰ ਕਰੋ ਔਰ ਆਪਣਾ ਜਿਹੜਾ ਵਿਦੇਸ਼ਾਂ ਦੇ ਵਿੱਚ ਸਮਾਨ ਹੈ ਭੰਗੂ ਕੋਰੀਅਰ ਸਰਵਿਸ ਵਾਲਿਆਂ ਦੇ ਕੋਲੋਂ ਭੇਜੋ। ਲਓ ਬਈ, ਅਸੀਂ ਤਾਂ ਪਹੁੰਚ ਗਏ ਹਾਂ ਬੰਗਾ ਗੜਸ਼ੰਕਰ ਰੋਡ ਤੇ, ਜਿੱਥੇ ਕਿ ਭੰਗੂ ਕੋਰੀਅਰ ਸਰਵਿਸ ਵਾਲਿਆਂ ਦੀ ਸ਼ਾਪ ਹੈ ਔਰ ਜੋ ਘੱਟ ਰੇਟ ਦੇ ਵਿੱਚ ਵੱਧ ਸਮਾਨ ਜਿਹੜਾ ਆ ਵਿਦੇਸ਼ਾਂ ਦੇ ਵਿੱਚ ਭੇਜਦੇ ਨੇ ਔਰ ਤੁਹਾਨੂੰ ਇਸ ਗੇਟ ਤੋਂ ਮਹਿਜ਼ ਕੁਝ ਹੀ ਦੂਰੀ ਤੇ ਭੰਗੂ ਕੋਰੀਅਰ ਸਰਵਿਸ ਵਾਲਿਆਂ ਦੀ ਜਿਹੜੀ ਸ਼ਾਪ ਹੈ ਉਹ ਨਜ਼ਰ ਆਵੇਗੀ ਔਰ ਤੁਸੀਂ ਤੁਹਾਨੂੰ ਜਿਹੜਾ ਪਹੁੰਚਣਾ ਉੱਥੇ ਵਿਜ਼ਿਟ ਜਿਹੜਾ ਜ਼ਰੂਰ ਕਰਿਓ ਇੱਕ ਵਾਰ ਭੰਗੂ ਕੋਰੀਅਰ ਸਰਵਿਸ ਵਾਲਿਆਂ ਦੇ ਉੱਤੇ। ਆਪਾਂ ਵੀ ਤੁਹਾਨੂੰ ਲੈ ਕੇ ਚੱਲਦੇ ਆ ਔਰ ਗੱਲ ਕਰਦੇ ਆ ਉਹਨਾਂ ਦੇ ਨਾਲ ਵੀ ਕੀ ਕੀ ਸਰਵਿਸ ਜਿਹੜੀਆਂ ਨੇ ਉਹ ਦਿੰਦੇ ਨੇ ਔਰ ਕਿੱਥੇ ਕਿੱਥੇ ਉਹਨਾਂ ਦੀਆਂ ਸਰਵਿਸ ਜਿਹੜੀਆਂ ਇਹ ਚੱਲਦੀਆਂ ਨੇ। ਭੰਗੂ ਕੋਰੀਅਰ ਸਰਵਿਸ ਵਾਲਿਆਂ ਦੇ ਉੱਤੇ ਆਏ ਹੋਏ ਆ ਤੇ ਗੱਲ ਜ਼ਰੂਰ ਕਰਾਵਾਂਗੇ ਔਰ ਜਾਣਾਂਗੇ ਕਿ ਕੀ ਕੀ ਸਰਵਿਸ ਜਿਹੜੀਆਂ ਦਿੰਦੇ ਨੇ ਔਰ ਤੁਹਾਡੇ ਲਈ ਕੀ ਕੀ ਫਾਇਦੇ ਜਿਹੜੇ ਨੇ ਲੈ ਕੇ ਆਏ ਨੇ। ਸਪੈਸ਼ਲ ਭੈਣਾਂ ਦੇ ਵਾਸਤੇ ਵੀ ਉਹਨਾਂ ਨੇ ਇੱਕ ਆਫਰ ਕੱਢੀ ਹੋਈ ਹੈ, ਉਹ ਉਹਨਾਂ ਤੋਂ ਹੀ ਜਾਣਾਂਗੇ ਕਿ ਕੀ ਆਫਰ ਜਿਹੜੀ ਆ ਭੈਣਾਂ ਦੇ ਵਾਸਤੇ ਉਹਨਾਂ ਨੇ ਅਹ, ਰੱਖੀ ਹੋਈ ਹੈ। ਸੋ ਆਓ ਆਪਾਂ ਗੱਲ ਕਰਦੇ ਆ ਔਰ ਜਾਣਦੇ ਆ ਉਹਨਾਂ ਕੋਲੋਂ ਸਰਵਿਸ ਦੇ ਬਾਰੇ। ਆਜੋ। ਸਤਿ ਸ਼੍ਰੀ ਅਕਾਲ ਭਾਜੀ, ਬੜੀ ਤੁਸੀਂ ਸ਼ਹਿਰ ਵਿੱਚ ਚਰਚਾ ਕਰਾਈ ਹੋਈ ਹੈ ਕਿ ਭੰਗੂ ਕੋਰੀਅਰ ਸਰਵਿਸ ਘੱਟ ਰੇਟਾਂ ਵਿੱਚ ਫਗਵਾੜੇ ਤੇ ਨਵੇਂ ਸ਼ਹਿਰ ਦੇ ਰੇਟਾਂ ਨਾਲ ਬਹੁਤ ਫਰਕ ਨਾਲ ਇੱਥੇ ਜਿਹੜਾ ਸਮਾਨ ਜਿਹੜਾ ਬਾਹਰ ਭੇਜਦੇ ਨੇ, ਇਹਦਾ ਕੀ ਰਾਜ਼ ਆ ਤੁਹਾਨੂੰ ਦੱਸੋ।
ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ, ਤੁਸੀਂ ਸਾਡੇ ਕੋਲ ਵਿਜ਼ਿਟ ਕੀਤਾ ਜੀ।
ਇਹ ਜੀ ਫਗਵਾੜੇ ਤਕਰੀਬਨ ਹਨਾ ਬੰਗਿਆਂ ਦੇ ਤੇ ਨਵੇਂ ਸ਼ਹਿਰ ਦੇ ਕਾਫੀ ਐਨ ਆਰ ਆਈ ਭਰਾ ਸਾਡੇ, ਭੈਣਾਂ ਸਾਡੀਆਂ ਫਗਵਾੜੇ ਬਹੁਤ ਜਾਂਦੇ ਸੀ, ਕਹਿੰਦੇ ਇੱਥੇ ਰੇਟ ਬਹੁਤ ਘੱਟ ਆ, ਰੇਟ ਬਹੁਤ ਘੱਟ ਆ। ਇਸ ਲਈ ਅਸੀਂ ਕਿ ਚਲੋ ਅਸੀਂ ਇੱਥੇ ਹੀ ਸਰਵਿਸ ਸ਼ੁਰੂ ਕਰ ਦਿੰਦੇ ਹਾਂ। ਨੰਬਰ ਦੋ ਤੇ ਰੇਟ ਤਾਂ ਘੱਟ ਹੈਗਾ ਹੈਗਾ ਆ, ਅਸੀਂ ਤਾਂ ਘਰ ਤੋਂ ਵੀ ਪਿਕਅਪ ਕਰੀਦੀ ਹੈ ਜੀ। ਚਾਲੀ ਕਿਲੋਮੀਟਰ ਦੇ ਏਰੀਏ ਚੋਂ ਦਸ ਕਿਲੋ ਤੋਂ ਉੱਤੇ ਸਮਾਨ ਹੋਵੇ, ਅਸੀਂ ਘਰ ਤੋਂ ਵੀ ਚੱਕ ਲਈਦਾ ਜੀ। ਬੰਗਿਆਂ ਸ਼ਹਿਰ ਜਿਹੜਾ ਨਾ ਬਹੁਤ ਵਧੀਆ ਸ਼ਹਿਰ ਆ, ਅਸੀਂ ਇਹਨਾਂ ਨੂੰ ਹੋਰ ਘੱਟ ਤੋਂ ਘੱਟ ਡਿਸਕਾਊਂਟ ਤੇ ਅਸੀਂ ਬਾਹਰ ਨੂੰ ਸਮਾਨ ਭੇਜਾਂਗੇ ਤੇ ਬਹੁਤ ਵਧੀਆ ਆਫਰ ਆਪਾਂ ਦੇਵਾਂਗੇ ਗਾਂਹ ਤੋਂ। ਯਾਨੀ ਕਿ ਇੱਥੇ ਦੇ ਜਿੰਨੇ ਕੀ ਵਸਨੀਕ ਸਾਡੇ ਬੰਗਾ, ਨਵਾਂ ਸ਼ਹਿਰ, ਬਲਾਚੌਰ, ਗੜ੍ਹਸ਼ੰਕਰ, ਮਾਲਪੁਰ, ਅਪਰਾ, ਔੜ, ਰਾਹੋਂ ਔਰ ਮੇਲੀ ਆਪਣਾ ਬਰਾਮ, ਜਾਣੀ ਕਿ ਆਪਾਂ ਮੈਂ ਇਹ ਸੋਚਿਆ ਵੀ ਜਿਹੜਾ ਫਗਵਾੜੇ ਦਾ ਹਊਆ ਬਣਾਇਆ ਹੋਇਆ ਨਾ ਸਾਰਿਆਂ ਨੇ ਜਲੰਧਰ ਦਾ, ਉਹ ਅਸੀਂ ਇੱਥੇ ਹੀ ਖਤਮ ਕਰਨਾ। ਜੇ ਫਗਵਾੜੇ ਪੰਜ ਸੌ ਦਸ ਰੁਪਈਏ ਰੇਟ ਆ ਤੇ ਮੈਂ ਚਾਰ ਸੌ ਨੱਬੇ ਦਊਂਗਾ। ਜੇ ਫਗਵਾੜੇ ਰੇਟ ਹੈਗਾ ਆ ਸਾਢੇ ਸੱਤ ਸੌ ਡੀ ਐਚ ਐਲ ਦਾ ਤੇ ਮੈਂ ਸੱਤ ਸੌ ਚਾਲੀ ਰੁਪਏ ਦਊਂਗਾ ਡੀ ਐਚ ਐਲ ਦਾ ਜੀ। ਔਰ ਇੰਗਲੈਂਡ ਦਾ ਰੇਟ ਜੇ ਮੈਂ ਪਿਛਲੀ ਚਾਰ ਸੌ ਵੀਹ ਗਿਆ ਸੀ ਤੇ ਮੈਂ ਹੁਣ ਤਾਂ ਸਾਢੇ ਤਿੰਨ ਸੌ ਦੇ ਵਿੱਚ ਇੱਥੋਂ ਭੇਜੂੰਗਾ ਇੰਗਲੈਂਡ ਦੇ। ਠੀਕ ਹੈ
ਤੁਸੀਂ ਕਸਟਮਰਾਂ ਲਈ ਬਹੁਤ ਵਧੀਆ ਫਾਇਦੇ ਲੈ ਕੇ ਆਏ ਹੋ ਇਸ ਵਾਰ।
ਜੀ। ਜੀ ਜੀ ਮੈਮ ਜੀ।
ਤੇ ਤੁਸੀਂ ਆਫਰ ਇਹ ਵੀ ਦੇਖਣ ਸੁਣਨ ਚ ਆਇਆ ਕਿ ਰੱਖੜੀ ਤੇ ਤੁਸੀਂ ਭੈਣਾਂ ਲਈ ਜਿਹੜਾ ਸਪੈਸ਼ਲ ਆਫਰ ਇੱਕ ਵੀ ਉਹ ਵੀ ਦੇਣ ਜਾ ਰਹੇ ਆ, ਤੇ ਉਹ ਵੀ ਜ਼ਰੂਰ ਦੱਸੋ ਕਿ ਕੀ ਆਫਰ ਤੁਸੀਂ ਦਿਓਗੇ।
ਉਹਦੇ ਵਾਸਤੇ ਜੀ ਮੈਂ ਪਹਿਲਾਂ ਹੀ ਰੇਟ ਬਹੁਤ ਘੱਟ ਦਿੱਤੇ ਹੋਏ ਆ, ਬਾਕੀ ਕੋਈ ਨਾ ਕੋਈ ਤੁਸੀਂ ਕਰਾਂਗੇ, ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ।
ਆਫਰ ਕਰਦੇ ਰਹਿੰਦੇ ਆ। ਭੈਣਾਂ ਨੂੰ ਹੁੰਦਾ ਹੈ ਕਿ ਰੱਖੜੀ ਦੇ ਤਿਉਹਾਰ ਤੇ ਸਪੈਸ਼ਲ ਆਪਣੇ ਵੀਰਾਂ ਵਾਸਤੇ ਜਾਂ ਆਪਣੇ ਭਰਾਵਾਂ ਲਈ ਬਾਹਰ ਜਿਹੜਾ ਉਹ ਇੱਥੋਂ ਪਾਰਸਲ ਭੇਜਦੀਆਂ ਨੇ, ਰੱਖੜੀ ਚਾਵਾਂ ਨਾਲ ਭੇਜਦੀਆਂ ਨੇ, ਤੇ ਉਹਨਾਂ ਨੂੰ ਹੁੰਦਾ ਵੀ ਹੈ ਕਿ ਜਲਦੀ ਮਿਲੇ ਸਾਡਾ ਸਮਾਨ, ਟਾਈਮ ਸਿਰ ਮਿਲੇ। ਸੋ ਉਹਦੇ ਵਾਸਤੇ
ਜਲਦੀ ਮਿਲੇ, ਟਾਈਮ ਸਿਰ ਵੀ ਮਿਲੇ। ਕਈ ਕੋਰੀਅਰ ਵਾਲੇ ਆ ਜੀ, ਰੱਖੜੀ ਦੇ ਉੱਤੇ ਜੇ ਕੋਈ ਸਵੀਟਸ ਭੇਜਦਾ ਜਾਂ ਕੋਈ ਮਿੱਠਾ ਭੇਜਦਾ, ਉਹਦੇ ਐਕਸਟਰਾ ਪੈਸੇ ਲੈਂਦੇ ਆ, ਅਸੀਂ ਨਹੀਂ ਲਵਾਂਗੇ, ਠੀਕ ਹੈ ਨਾ। ਉਹਦਾ ਹਜ਼ਾਰ, ਪੰਦਰਾਂ ਸੌ ਜਾਂ ਪੰਜ ਸੌ ਰੁਪਈਆ ਅਸੀਂ ਉਹ ਜਿਹੜਾ ਕੁਛ ਕੰਟਰੀਆਂ ਜਿਹੇ 'ਚ ਲੱਗਦਾ, ਬਾਕੀ ਉਹ ਸਾਰਿਆਂ 'ਚ ਲਈ ਜਾਂਦੇ ਆ, ਕੁਛ ਕੰਟਰੀਆਂ ਨਹੀਂ ਲੱਗਦਾ। ਅਸੀਂ ਤਾਂ ਸਾਰਿਆਂ 'ਚ ਹੀ ਨਹੀਂ ਲਵਾਂਗੇ ਜੀ। ਇੱਕ ਅੱਧੀ ਕੰਟਰੀ ਹੈਗੀ ਜਿਹਦੇ 'ਚ ਲਵਾਂਗੇ, ਉਹ ਦੱਸ ਕੇ ਕਵਾਂਗੇ ਭਾਜੀ ਜਿੱਥੇ ਹਜ਼ਾਰ ਲੱਗਦਾ ਉੱਥੇ ਤੇਰਾ ਪੰਜ ਸੱਤ ਸੌ 'ਚ ਸਰ ਜਾਣਾ, ਵੀ ਤੂੰ ਹਜ਼ਾਰ ਨਾ ਦੇ।
ਸਰ, ਜੇ ਕਿਸੇ ਕਸਟਮਰ ਦਾ ਕੋਈ ਨੁਕਸਾਨ ਜਾਂ ਲਾਸ ਹੁੰਦਾ ਹੈ, ਉਹਦੀ ਤੁਸੀਂ ਕੀ ਅਹ, ਕੋਈ ਭਰਪਾਈ ਕਰਦੇ ਹੋ?
ਜੀ ਜੀ ਮੈਡਮ, ਬਿਲਕੁਲ ਕਰਦੇ ਹਾਂ ਜੀ। ਜੇ ਕਿਸੇ ਦਾ ਲਾਸ ਹੋ ਜਾਵੇ ਜਾਂ ਟੁੱਟ ਜਾਵੇ ਜਾਂ ਬਰੋਕਨ ਹੋ ਜਾਵੇ, ਉਹਨਾਂ ਨੂੰ ਅਸੀਂ ਪੈਸੇ ਦਿੰਦੇ ਹਾਂ ਜੀ ਜਿੰਨੇ।
ਰਿਸਪੌਂਸਿਬਿਲਟੀ ਲੈਂਦੇ ਪੂਰੀ?
ਜੀ ਜੀ ਪੂਰੀ ਜੀ, ਪੂਰੀ ਜੀ, ਪੂਰੀ। ਜੇ ਮੰਨ ਲਓ ਕਿਸੇ ਦਾ ਹਜ਼ਾਰ ਦਾ, ਪੰਦਰਾਂ ਸੌ ਦਾ, ਪੰਜ ਹਜ਼ਾਰ ਦਾ, ਦਸ ਹਜ਼ਾਰ ਦਾ ਵੀ ਨੁਕਸਾਨ ਹੁੰਦਾ, ਮੈਂ ਉਹਦੇ ਜਿੰਨੇ ਵੀ ਪੈਸੇ ਹੁੰਦੇ ਆ ਕੋਰੀਅਰ ਦੇ ਪਲੱਸ ਨਾਲ ਜਿੰਨੇ ਦਾ ਸਮਾਨ ਹੋਵੇ ਉਹ ਵੀ ਵਾਪਸ ਕਰੀ
ਸਰ, ਜੇ ਸਾਡੇ channel ਜਿਹੜੇ ਸਾਡੇ ਦੇਖ ਰਹੇ ਨੇ ਜਾਂ ਉਹ ਸਾਡੇ channel ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਕੋਈ ਪਹੁੰਚ ਕਰਦਾ ਹੈ, ਵਿਜ਼ਿਟ ਕਰਦਾ ਹੈ, ਤਾਂ ਤੁਸੀਂ ਉਹਦੇ ਲਈ ਫਿਰ ਕੀ ਸਪੈਸ਼ਲ ਕੋਈ ਆਫਰ ਦਿਓਗੇ?
<laughs> ਮੈਂ ਤਾਂ ਜੀ ਪਹਿਲੇ ਹੀ ਬਹੁਤ ਆਫਰ ਦਿੱਤੀ ਹੈ, ਕੋਈ ਗੱਲ ਨਹੀਂ, ਪੰਜ ਪਰਸੈਂਟ ਹੋਰ ਆਫਰ ਦੇਵਾਂਗੇ ਜੀ। ਜੇ ਅਸੀਂ ਵੀਹ ਤੇ ਕਰਦੇ, ਅਸੀਂ ਪੰਦਰਾਂ ਤੇ ਕਰਾਂਗੇ। ਸਾਨੂੰ ਦੱਸੇ ਵੀ ਭਨੋਟ ਸਾਹਿਬ ਹੁਣਾਂ ਦਾ channel ਤੁਸੀਂ ਦੇਖਿਆ, ਅਸੀਂ ਹੋਰ ਦੇਵਾਂਗੇ ਜੀ, ਪੰਜ ਰੁਪਏ ਹੋਰ ਆਫਰ ਦੇਵਾਂਗੇ ਜੀ, ਪੰਦਰਾਂ ਤੇ ਕਰਾਂਗੇ। ਜਿਹੜਾ।
ਲਓ ਜੀ, ਤੁਹਾਡੇ ਲਈ ਇਹ ਵੀ ਫਾਇਦਾ ਇੱਕ ਕਸਟਮਰਾਂ ਲਈ ਕਰ ਦਿੱਤਾ ਹੈ ਕਿ ਜਿਹੜਾ ਵੀ ਸਾਡੇ channel ਨੂੰ ਸਬਸਕ੍ਰਾਈਬ ਕਰੇਗਾ, ਸ਼ੇਅਰ ਕਰੇਗਾ, ਉਹਨਾਂ ਵਾਸਤੇ ਜਿਹੜਾ ਹੈ ਇੱਥੇ ਵੀ ਤੁਹਾਨੂੰ ਡਿਸਕਾਊਂਟ ਜ਼ਰੂਰ ਮਿਲੇਗਾ।
ਸਰ, ਕਿਹੜੇ ਸ਼ਹਿਰ ਤੋਂ ਆਏ ਆ?
ਖਾਸ।
ਕੀ ਕਰਨਾ ਹੈ ਇੱਥੇ?
ਬਸ ਡੀਐਚਐਲ ਕਰਾਉਣਾ ਹੈ।
ਡੀਐਚ
ਵੀ ਗੱਲ ਕਰਾਂਦੇ ਰਹੀਦਾ ਭਾਜੀ।
ਡੀਐਚਐਲ ਚੱਬੇਵਾਲ ਤੋਂ ਤੁਸੀਂ ਬੰਗਿਆਂ ਤੱਕ ਆਏ ਆ?
ਹਾਂਜੀ ਹਾਂਜੀ।
ਤੇ ਉਹਦਾ ਸਫ਼ਰ ਕਾਫੀ ਪੈ ਜਾਂਦਾ ਤੁਹਾਨੂੰ, ਹੁਸ਼ਿਆਰਪੁਰ ਉਧਰ ਨੇੜੇ ਪੈਂਦਾ। ਉਹਦਾ ਕੀ ਕਾਰਨ ਆ ਜਿਹੜਾ ਬੰਗਿਆਂ ਤੁਸੀਂ ਆਏ ਆ?
ਭਾਈ ਦਾ ਬੋਲਬਾਣੀ, ਦੂਜਾ ਪਿਆਰ, ਤੀਜਾ ਰੇਟ ਭਾਜੀ। ਤਿੰਨੇ ਚੀਜ਼ਾਂ ਵਧੀਆ ਭਾਈ।
ਕਿੰਨਾ ਕੁ ਰੇਟ ਘੱਟ ਵਾ?
ਸਰਵਿਸ ਬਹੁਤ ਵਧੀਆ ਭਾਜੀ। ਰੇਟ ਦਾ ਵੀ ਫਰਕ ਹੈ ਭਾਜੀ, ਬਹੁਤ ਫਰਕ ਹੈ। ਤਕਰੀਬਨ ਕਿਲੋ ਮਗਰ ਸੱਠ ਸੱਤਰ ਰੁਪਏ ਦਾ ਫਰਕ ਹੈ।
ਕਿੱਥੇ ਤੁਸੀਂ ਕਿੱਥੇ ਸਮਾਨ ਭੇਜਣਾ ਤੁਸੀਂ ਹੁਣ? ਕੀ ਕੀ ਲੈ ਕੇ ਆਏ ਆ?
ਹੁਣ ਆਸਟ੍ਰੇਲੀਆ ਭੇਜਣੇ, ਇੱਕ ਤਾਂ ਦੁਬਈ ਭੇਜਣੀ ਹੈ, ਇੱਕ ਯੂਕੇ ਭੇਜਣੇ ਆਪਾਂ ਕੱਪੜੇ।
ਵਧੀਆ ਲੱਗਾ ਤੁਹਾਨੂੰ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ।